ਲਓ ਵੀ ਹੁਣ ਤੁਹਾਨੂੰ ਵਿਆਹਾਂ ਪਾਰਟੀਆਂ ਦੇ ਕਿਰਾਏ ਤੇ ਕੱਪੜੇ ਲੈ ਕੇ ਪਾ ਕੇ ਜਾਣ ਦੀ ਲੋੜ ਨਹੀਂ, ਕਿਸੇ ਭੈਣ ਭਰਾ ਤੋਂ ਮੰਗ ਕੇ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ, ਕਿਉਂਕਿ Matu Shree Dastar ਬਾਘਾ ਪੁਰਾਣਾ ਮੋਗਾ ਰੋਡ ਲੈ ਕੇ ਤੁਹਾਡੇ ਲਈ ਲਗਜ਼ਰੀ ਕੱਪੜੇ, ਰਾਇਲ ਕੱਪੜੇ, ਅਲਟੀਮੇਟ ਡਿਜ਼ਾਈਨਰ ਕੱਪੜੇ। ਆਹ ਦੇਖੋ ਲਹਿੰਗਾ, ਉਹ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਕੋਈ ਬਾਜ਼ਾਰ 'ਚ ਕਹਿੰਦਾ 35,000 ਦਾ, ਕੋਈ ਕਹਿੰਦਾ 40,000 ਦਾ। ਉਹ ਸਾਡੇ ਕੋਲ ਆਓ, ਜਿੰਨੇ ਦਾ ਬਾਜ਼ਾਰ 'ਚ ਇੱਕ ਮਿਲਣਾ, ਚਾਰ ਚਾਰ ਲੈ ਕੇ ਜਾਓ। ਜੇ ਆਪਾਂ ਡਿਜ਼ਾਈਨਰ ਦੀ ਗੱਲ ਕਰ ਲਈਏ, ਆਪਾਂ ਕਲਰ ਦੀ ਗੱਲ ਕਰ ਲਈਏ, ਤਾਂ ਸਾਡੇ ਤੋਂ ਉੱਪਰ ਪੂਰੇ ਪੰਜਾਬ 'ਚ ਤੁਹਾਨੂੰ ਵੈਰਾਈਟੀ ਨਹੀਂ ਮਿਲਣੀ।
ਆ ਚੱਕੋ ਨੈਚੁਰਲ ਕਰੇਪ ਦਾ ਸੂਟ, ਬਾਜ਼ਾਰਾਂ 'ਚ 10-10 ਹਜ਼ਾਰ ਰੁਪਇਆ ਰੇਟ ਆ ਹੈਂਡ ਵਰਕ ਦੇ ਨਾਲ, ਚੱਕੋ 3500 ਰੁਪਏ ਦਾ। ਓਏ ਲਖਨਊ ਦਾ ਸੂਟ ਕਹਿੰਦੇ ਇਹਨੂੰ, ਬਾਜ਼ਾਰਾਂ ਦੇ ਵਿੱਚ ਕੋਈ 10-15 ਹਜ਼ਾਰ ਤੋਂ ਘੱਟ ਨਹੀਂ ਦਿੰਦਾ, ਚੱਕੋ 3500 ਰੁਪਏ 'ਚ ਵੀ ਦੇ ਦੇਣਾ। ਚੱਕੋ
ਦੇਖੋ ਜੀ, ਬਾਜ਼ਾਰ 'ਚ ਘੱਟੋ ਘੱਟ 15-15 ਹਜ਼ਾਰ ਰੇਟ, ਸਾਡੇ ਕੋਲ 15,000 ਦੇ ਤਿੰਨ 5-5 ਹਜ਼ਾਰ 'ਚ। ਚਾਹੇ ਤੁਸੀਂ ਹੈਵੀ ਸੂਟ ਲੈਣੇ ਆ, ਹੈਵੀ ਤੁਸੀਂ ਲੈਣੇ ਆ ਲਹਿੰਗੇ, ਚਾਹੇ ਲੈਣੀਆਂ ਡਰੈਸਾਂ, ਤੇ ਬਹੁਤ ਵੱਡੀ ਆਫਰ 5 ਦਿਨ, 5 ਦਿਨਾਂ ਦੇ ਅੰਦਰ ਅੰਦਰ ਆ ਜਾਓ। ਐਦਾਂ ਦੇ ਲਹਿੰਗੇ, ਟੌਪ ਦੇ ਡਿਜ਼ਾਈਨ, ਕੌਡੀਆਂ ਦੇ ਭਾਅ।
ਉਹ ਰੇਸ਼ਮ ਦਾ ਕੰਮ ਹੋਇਆ ਭਾਜੀ, ਬਾਜ਼ਾਰਾਂ 'ਚ 30-30 ਹਜ਼ਾਰ ਦਾ ਸੂਟ ਬਣਦਾ, ਅਸੀਂ 11,000 'ਚ ਦੇ ਦਾਂਗੇ।
ਹਾਂਜੀ, ਸਾਡੇ ਕੋਲ ਸ਼ਰਾਰੇ ਸੂਟ ਵੀ ਹੈਗੇ ਆ, ਸਾਡੇ ਕੋਲ ਸਲਵਾਰ ਸੂਟ ਵੀ ਹੈਗੇ ਆ, ਉਹ ਸਾਡੇ ਕੋਲ ਪਜਾਮੀ ਸੂਟ ਵੀ ਹੈਗੇ ਆ। ਦੇਖੋ ਵਨ ਪੀਸ ਡਰੈਸਾਂ ਬਾਜ਼ਾਰ 'ਚ ਆ ਕੇ 30-30 ਹਜ਼ਾਰ, 35-35 ਹਜ਼ਾਰ ਰੁਪਏ ਤੁਸੀਂ ਲਾਉਣੇ ਹੋ, ਇੱਥੇ ਕੋਈ 6000 ਦੀ, ਕੋਈ 8000 ਦੀ, ਕੋਈ 10,000 ਦੀ। ਬਾਈ ਆਹ ਤਾਂ ਨਜ਼ਰ ਨਾ ਲੱਗੇ ਡਿਜ਼ਾਈਨ ਆ।
ਬਿਲਕੁਲ ਜੀ ਭਾਜੀ, ਸਾਡੇ ਕੋਲੇ ਹਰ ਇੱਕ ਚੀਜ਼ ਮਿਲ ਜਣੀ ਹੈ।
ਬਾਜ਼ਾਰ ਦੇ ਵਿੱਚ ਜਾਂਦੇ ਹੋ, 12,000 ਰੁਪਏ ਦਾ ਕੋਟ ਪੈਂਟ ਆ 2 ਪੀਸ, ਸਾਡੇ ਕੋਲ ਆ ਜਾਓ, ਲੈ ਜਾਓ 2995 ਰੁਪਏ ਦਾ। ਕੋਈ ਕਹਿੰਦਾ ਜੀ 17,000, ਕੋਈ ਕਹਿੰਦਾ ਜੀ 16,000, ਸਾਡੇ ਕੋਲ ਆ ਜਾਓ 3760 ਦੇ ਵਿੱਚ, 3760 ਚ 3 ਪੀਸ ਕੋਟ ਪੈਂਟ ਲੈ ਕੇ ਜਾ ਸਕਦੇ ਆ। ਲਓ ਵੀ ਹੁਣ ਤੁਹਾਨੂੰ ਵਿਆਹਾਂ ਪਾਰਟੀਆਂ ਦੇ ਕਿਰਾਏ ਤੇ ਕੱਪੜੇ ਲੈ ਕੇ ਪਾ ਕੇ ਜਾਣ ਦੀ ਲੋੜ ਨਹੀਂ, ਕਿਸੇ ਭੈਣ ਭਰਾ ਤੋਂ ਮੰਗ ਕੇ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ, ਕਿਉਂਕਿ Matu Shree Dastar ਬਾਘਾ ਪੁਰਾਣਾ ਮੋਗਾ ਰੋਡ ਲੈ ਕੇ ਤੁਹਾਡੇ ਲਈ ਲਗਜ਼ਰੀ ਕੱਪੜੇ, ਰਾਇਲ ਕੱਪੜੇ, ਅਲਟੀਮੇਟ ਡਿਜ਼ਾਈਨਰ ਕੱਪੜੇ, ਪਰ ਉਹਨਾਂ ਦੇ ਰੇਟ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ। ਕੌਡੀਆਂ ਦੇ ਭਾਅ ਕਰਤਾ, ਕੌਡੀਆਂ ਦੇ ਭਾਅ। ਆਹ ਦੇਖੋ ਲਹਿੰਗਾ, ਉਹ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਕੋਈ ਬਾਜ਼ਾਰ 'ਚ ਕਹਿੰਦਾ 35,000 ਦਾ, ਕੋਈ ਕਹਿੰਦਾ 40,000 ਦਾ। ਉਹ ਸਾਡੇ ਕੋਲ ਆਓ, ਜਿੰਨੇ ਦਾ ਬਾਜ਼ਾਰ 'ਚ ਇੱਕ ਮਿਲਣਾ, ਚਾਰ ਚਾਰ ਲੈ ਕੇ ਜਾਓ। ਜੇ ਆਪਾਂ ਡਿਜ਼ਾਈਨਰ ਦੀ ਗੱਲ ਕਰ ਲਈਏ, ਆਪਾਂ ਕਲਰ ਦੀ ਗੱਲ ਕਰ ਲਈਏ, ਤਾਂ ਸਾਡੇ ਤੋਂ ਉੱਪਰ ਪੂਰੇ ਪੰਜਾਬ 'ਚ ਤੁਹਾਨੂੰ ਵੈਰਾਈਟੀ ਨਹੀਂ ਮਿਲਣੀ। ਦੇਖੋ ਜੀ, ਵਿਆਹ ਸ਼ਾਦੀ ਤੇ ਜਾਣਾ ਹੋਵੇ, ਤੁਸੀਂ ਆਪਣਾ ਚਾਅ ਪੂਰਾ ਕਰਨਾ ਹੋਵੇ, ਉਹ ਜਿੰਨੇ ਦਾ ਕਿਰਾਏ ਤੇ ਲੈਣਾ ਉਦੋਂ ਸਸਤਾ ਅਸੀਂ ਤੁਹਾਨੂੰ ਨਵਾਂ ਦੇ ਦੇਣਾ ਹੈਗਾ। ਕੋਈ ਕਹਿੰਦਾ ਸਾਨੂੰ ਗਾਊਨ ਚਾਹੀਦਾ, ਕੋਈ ਕਹਿੰਦਾ ਵਨ ਪੀਸ ਡਰੈਸ ਚਾਹੀਦੀ ਆ, ਕਹਿੰਦੇ ਨਾ ਜੀ ਨਾ, ਰੰਗ ਤਾਂ ਮੈਂ ਪਾਉਂਗੀ ਬਲੈਕ ਤੇ ਬਲੈਕ ਪਾ ਕੇ ਹੀ ਜਾਊਂਗੀ ਬਲੈਕ। ਕਾਲੇ ਰੰਗ ਦੇ ਵਿੱਚ ਦੇਖੋ ਕਿੰਨੇ ਡਿਜ਼ਾਈਨਰ ਡਿਜ਼ਾਈਨਰ ਪੀਸ ਆ ਗਏ ਆ। ਕੋਈ ਕਹਿੰਦੇ ਸਾਨੂੰ ਇਦਾਂ ਦੇ ਲਾਈਟ ਜਿਹੀਆਂ ਚੀਜ਼ਾਂ ਚਾਹੀਦੀਆਂ। ਭੈਣਾਂ ਨੂੰ ਤਾਂ ਖੁਸ਼ ਕਰ ਦਿੱਤਾ ਹੈਗਾ, ਗੱਲ ਆ ਗਈ ਭਰਾਵਾਂ ਦੀ। ਆਹ ਚੈੱਕ ਕਰ ਲਓ ਬਾਈ ਜੀ, ਤਰਸੇਮ ਜੱਸੜ ਬਾਈ ਵਾਲਾ ਡਿਜ਼ਾਈਨ। ਬਾਜ਼ਾਰ ਦੇ ਵਿੱਚ ਜਾਂਦੇ ਹੋ, 12,000 ਰੁਪਏ ਦਾ ਕੋਟ ਪੈਂਟ ਆ 2 ਪੀਸ, ਸਾਡੇ ਕੋਲ ਆ ਜਾਓ, ਲੈ ਜਾਓ 2995 ਰੁਪਏ ਦਾ। ਚੈਲੰਜ ਇਸ ਗੱਲ ਦਾ, ਉਹ 4000 4500 ਤੋਂ ਘੱਟ ਸਿਲਾਈ ਨਹੀਂ, 2995 ਦੇ ਰਹੇ ਆ। ਚਾਹੇ ਡਿਜ਼ਾਈਨ ਇਦਾਂ ਦਾ ਲੈ ਜਾਓ, ਚਾਹੇ ਇਹ ਲੈ ਜਾਓ। ਗੱਲ ਕਰਾਂਗੇ 3 ਪੀਸ ਕੋਟ ਪੈਂਟ ਦੀ। ਕੋਈ ਕਹਿੰਦਾ ਜੀ 17,000, ਕੋਈ ਕਹਿੰਦਾ ਜੀ 16,000। ਸਾਡੇ ਕੋਲ ਆ ਜਾਓ 3760 ਦੇ ਵਿੱਚ, 3760 ਚ 3 ਪੀਸ ਕੋਟ ਪੈਂਟ ਲੈ ਕੇ ਜਾ ਸਕਦੇ ਆ। ਬਾਸਕਟਾਂ ਲੈਣੀਆਂ ਜਿੰਨੀਆਂ ਮਰਜ਼ੀ, ਡਿਜ਼ਾਈਨ ਬਣਾਉਣੇ ਜਿੱਦਾਂ ਦੇ ਮਰਜ਼ੀ। ਕੁੜਤੇ ਪਜਾਮੇ ਬਾਜ਼ਾਰ 'ਚ ਜਾਂਦੇ ਹੋ, ਗੀਜ਼ਾ ਕਾਟਨ ਕੁੜਤਾ ਪਜਾਮਾ 3000 ਤੋਂ ਘੱਟ ਨਹੀਂ। ਸਾਡੇ ਕੋਲ ਆ ਜਾਓ, 1300 ਰੁਪਏ 'ਚ ਲੈ ਜਾਓ ਕੁੜਤਾ ਪਜਾਮਾ ਸਿਲਾਈ ਕਰਕੇ। ਨਾ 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 ਨਾ, ਕੋਈ 17,000 ਨਹੀਂ ਰੇਟ, ਕੋਈ 18,000 ਨਹੀਂ ਸ਼ੇਰਵਾਨੀ ਰੇਟ, ਸਿਰਫ 6500 ਰੁਪਏ 'ਚ ਦਵਾਂਗੇ। 6500 ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਦਵਾਂਗੇ। ਦੇਖੋ ਜੀ, ਵੈਡਿੰਗ ਹਾਲ ਆ, ਵੈਡਿੰਗ ਹਾਲ। ਤੁਸੀਂ ਹੁਣ ਸ਼ੋਰੂਮਾਂ 'ਚ ਜਾ ਕੇ ਲੁੱਟਾਂ ਨਾ ਕਰਾ ਲਿਓ, Matu Shree Dastar ਬਾਘਾ ਪੁਰਾਣਾ ਆ ਜਾਓ। ਫਰੀ ਦੇ ਪਾ ਕੱਪੜਾ, 1 ਲੱਖ ਵਾਲਾ ਕੱਪੜਾ, ਚੈਲੰਜ ਕਰਨਾ ਚੈਲੰਜ, 1 ਲੱਖ ਵਾਲਾ ਕੱਪੜਾ 40,000 ਦੇ ਕੇ ਭੇਜਾਂਗੇ। ਜਿਹਨੇ ਲੈਣੇ ਆ ਰਾਇਲ ਕੱਪੜੇ ਭਾਰੇ ਭਾਰੇ, ਬਿਲਕੁਲ ਹੈਵੀ ਹੈਵੀ, 10 10 20 20 ਹਜ਼ਾਰ ਸੂਟ, ਜਿਹੜਾ ਕੱਪੜਾ 2 ਲੱਖ ਰੁਪਏ ਲੈਣਾ ਬਾਜ਼ਾਰ 'ਚ, ਅਸੀਂ 80,000 ਦੇਵਾਂਗੇ। ਨਹੀਂ ਯਕੀਨ ਆਉਂਦਾ ਨਾ, ਆਹ ਦੇਖੋ ਡਿਜ਼ਾਈਨ ਤੁਸੀਂ। ਬਾਈ ਜੀ, ਚੱਕ ਦਿਓ ਘੜੇ ਤੋਂ ਕੋਲਾ।
ਲਓ ਜੀ, ਚੱਕ ਦਿੰਨੇ ਘੜੇ ਤੋਂ ਕੋਲਾ। ਆ ਚੱਕੋ ਨੈਚੁਰਲ ਕਰੇਵ ਦਾ ਸੂਟ, ਬਾਜ਼ਾਰਾਂ 'ਚ 10-10 ਹਜ਼ਾਰ ਰੁਪਇਆ ਰੇਟ ਆ ਹੈਂਡ ਵਰਕ ਦੇ ਨਾਲ, ਚੱਕੋ 3500 ਰੁਪਏ ਦਾ। ਆ ਜਾਓ, ਹੁਣ ਦਿਖਾਣਾ ਤੁਹਾਨੂੰ ਹੈਂਡ ਵਰਕ ਜ਼ੀਰੋ ਟਾਂਕੇ ਵਾਲਾ। ਓਏ ਲਖਨਊ ਦਾ ਸੂਟ ਕਹਿੰਦੇ ਇਹਨੂੰ, ਬਾਜ਼ਾਰਾਂ ਦੇ ਵਿੱਚ ਕੋਈ 10-15 ਹਜ਼ਾਰ ਤੋਂ ਘੱਟ ਨਹੀਂ ਦਿੰਦਾ। ਚੱਕੋ 3500 ਰੁਪਏ 'ਚ ਵੀ ਦੇ ਦੇਣਾ। ਓਏ ਆ ਜਾਓ, ਹੁਣ ਆ ਗੱਲ ਕਰਦੇ ਦਾਜਵਰੀ ਵਾਲਾ ਸੂਟ। ਓਏ ਇਹਨੂੰ ਕਹਿੰਦੇ ਫਰਕਾਬਾਦੀ ਸੂਟ, ਬਾਜੂ ਪਹੁੰਚਣਾ ਲੱਦਿਆ ਹੋਇਆ, 20-25 ਹਜ਼ਾਰ ਤੋਂ ਘੱਟ ਨਹੀਂ ਮਿਲਦਾ ਸੂਟ। ਚੱਕੋ 5000 ਰੁਪਏ 'ਚ, 5000 ਰੁਪਏ 'ਚ ਸੂਟ ਚੱਕੋ।
ਦੇਖੋ ਜੀ, ਬਾਜ਼ਾਰ 'ਚ ਘੱਟੋ ਘੱਟ 15-15 ਹਜ਼ਾਰ ਰੇਟ, ਸਾਡੇ ਕੋਲ 15,000 ਦੇ ਤਿੰਨ 5-5 ਹਜ਼ਾਰ 'ਚ। ਰੰਗ ਚੈੱਕ ਕਰੋ। ਅੱਛਾ, ਹੋਰ ਦੇਖੋ, ਡਿਜ਼ਾਈਨ ਤਾਂ ਸਾਡੇ ਸੋਹਣੇ ਆ। ਸਾਡੇ ਸੂਟਾਂ ਦੀ ਫਿਨਿਸ਼ਿੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਓਏ ਇਦਾਂ ਦੀਆਂ ਚੀਜ਼ਾਂ ਸਾਨੂੰ ਕਿਸੇ ਨੇ ਨਹੀਂ ਦੇਣੀਆਂ। Matu Shree Dastar, ਮੋਗਾ ਰੋਡ, ਬਾਘਾ ਪੁਰਾਣਾ ਆ ਜਾਓ। ਰੰਗ ਚਾਹੇ ਤੁਸੀਂ ਯੈਲੋ ਲੈ ਲਿਓ, ਉਹ ਰੰਗ ਤੁਸੀਂ ਬਲੈਕ ਲੈ ਲਿਓ, ਭਾਵੇਂ ਰੰਗ ਤੁਸੀਂ ਬਲੂ ਲੈ ਲਿਓ। ਦੇਖੋ ਤਾਂ ਸਹੀ ਕਿੱਦਾਂ ਚਮ ਚਮ ਕਰਦਾ, ਲਿਸ਼ਕੋਰੇ ਮਾਰਦਾ ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ। ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ ਤੁਸੀਂ, ਉਹ ਯੂਰਪ ਤੋਂ ਆਉਣਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਆਉਣਾ, ਭੈਣੋ ਆ ਜਾਓ। ਬਹੁਤ ਵੱਡੇ ਫਾਇਦੇ, ਨਵੇਂ ਨਵੇਂ ਡਿਜ਼ਾਈਨ। ਇੱਕੋ ਹੀ ਇਹ ਸਟੋਰ ਆ ਪੰਜਾਬ ਦਾ ਜਿੱਥੇ ਤੁਹਾਡੀਆਂ ਲੁੱਟਾਂ ਨਹੀਂ ਹੋਣੀਆਂ। ਇੱਕੋ ਹੀ ਸਟੋਰ ਆ ਜਿੱਥੇ 200-400 ਤੋਂ ਲੈ ਕੇ 25-30 ਹਜ਼ਾਰ ਦਾ ਸਾਨੂੰ ਕੱਪੜਾ ਮਿਲ ਜਾਂਦਾ, ਸੂਟ ਮਿਲ ਜਾਂਦੇ ਹੈਗੇ ਆ। ਬਾਈ ਜੀ, ਮੈਂ ਦੇਖ ਰਿਹਾ ਫੁਲਕਾਰੀਆਂ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਕੱਢਤੇ, ਮੈਂ ਕਿਹਾ ਟੌਪ ਟੌਪ ਦੀਆਂ ਚੀਜ਼ਾਂ ਲਿਆਏ ਹੋ।
ਉਹ ਭਾਜੀ ਇਹਨੂੰ ਕਹਿੰਦੇ ਆ ਮਹਿਕ ਪੰਜਾਬ ਦੀ, ਮਹਿਕ ਪੰਜਾਬ ਦਾ ਸੂਟ ਹੈ, ਚੈੱਕ ਕਰੋ, ਹੈਂਡ ਵਰਕ ਹੋਇਆ, ਨਾਲ ਕੇਸਰ ਕਰਾਚੀ ਦਾ ਮੜਿਆ ਹੋਇਆ ਰੇਸ਼ਮ ਦਾ ਕੰਮ। ਉਹ ਰੇਸ਼ਮ ਦਾ ਕੰਮ ਹੋਇਆ ਭਾਜੀ, ਬਾਜ਼ਾਰਾਂ 'ਚ 30-30 ਹਜ਼ਾਰ ਦਾ ਸੂਟ ਬਣਦਾ, ਅਸੀਂ 11,000 'ਚ ਦੇ ਦਾਂਗੇ।
ਹਾਂਜੀ,
ਚੱਕੋ ਜੀ।
ਦੇਖੋ ਭੈਣੋ, ਆਫਰ ਲਾਤੀ ਆ ਸੂਟਾਂ ਦੇ ਉੱਤੇ 5 ਦਿਨ ਦੀ। 5 ਦਿਨ ਤੁਹਾਡੇ ਵੱਡੇ ਫਾਇਦੇ ਹੋਣੇ ਆ। ਜੇ ਤੁਸੀਂ ਨੇੜੇ ਹੈਗੇ ਆ ਤੇ ਆ ਜਾਓ, ਜੇ ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਹੋ ਤੇ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਭੂਆ ਨੂੰ ਭੇਜ ਦਿਓ, ਮਾਸੀ ਨੂੰ ਭੇਜ ਦਿਓ, ਤਾਈ ਚਾਚੀ ਨੂੰ ਭੇਜ ਦਿਓ, ਆਪਣੀ ਭੈਣ ਨੂੰ ਭੇਜ ਦਿਓ, ਸਹੇਲੀ ਨੂੰ ਭੇਜ ਦਿਓ, ਉਹ ਭੇਜ ਦਿਓ Matu Shree Dastar ਬਾਘੇ ਪੁਰਾਣੇ, ਜਿੱਥੇ ਤੁਹਾਨੂੰ ਕੌਡੀਆਂ ਦੇ ਭਾਅ ਕੱਪੜਾ ਦੇਣਾ। ਇਹ 5 ਦਿਨ ਵੈਡਿੰਗ ਸੂਟਾਂ ਦੀ ਬਹੁਤ ਵੱਡੀ ਸੇਲ ਲਾਤੀ ਆ। ਡਿਜ਼ਾਈਨ ਵੀ ਚੰਗੇ ਦੇਣੇ ਆ, ਵੈਰਾਈਟੀਆਂ ਵੀ ਟੌਪ ਟੌਪ ਦੀਆਂ ਦੇਣੀਆਂ। ਹਰ ਇੱਕ ਚੀਜ਼ ਦੇ ਉੱਤੇ ਬਹੁਤ ਵੱਡੀਆਂ ਆਫਰਾਂ ਤੇ ਡਿਸਕਾਊਂਟ ਚੱਲ ਰਹੇ ਆ। ਆ ਜਾਓ।
ਦੇਖੋ ਭਾਜੀ, ਹੈਂਡ ਵਰਕ ਦੇਖੋ ਕਿੰਨਾ ਸ਼ਾਨਦਾਰ ਕੀਤਾ, ਚੀਜ਼ਾਂ ਵੱਖਰੀਆਂ ਦੇ ਰਹੇ ਆ, ਬਾਜ਼ਾਰ ਤੋਂ ਹਟ ਕੇ ਦੇ ਰਹੇ ਆ। ਓਏ ਇਹੋ ਜਿਹੇ ਦੁਪੱਟੇ, ਇਹੋ ਜਿਹੇ ਸੂਟ, ਉਹ ਜ਼ੀਰੋ ਟਾਂਕੇ ਦੇ ਕੰਮ ਆ। ਡਿਜ਼ਾਈਨਰ ਪੀਸ ਚੈੱਕ ਕਰੋ ਭਾਜੀ, ਫੋਰ ਸਾਈਡ ਦੁਪੱਟਾ। ਓਏ ਬਾਹਾਂ ਦੇਖੋ ਕਿੱਡੀਆਂ ਕਿੱਡੀਆਂ ਬਣੀਆਂ, ਕਿਹੜਾ ਬਾਜ਼ਾਰ 'ਚ ਦੇ ਦੂ ਰੇਟ ਇਹ?
ਆਹ ਦੇਖੋ ਜੀ, ਫੈਂਟਾ ਕਲਰ ਆ ਗਿਆ। ਸੂਟ ਦਿਖਾਉਂਗਾ ਬਾਅਦ ਚ, ਪਹਿਲਾਂ ਦੇਖ ਲਓ ਦੁਪੱਟਾ। ਮੈਂ ਕਿਹਾ ਦੁਪੱਟਾ ਅੱਛ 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 ਹੀ ਕਰੀ ਜਾਂਦਾ, ਕਹਿੰਦਾ ਲਿਆ ਬਈ ਭਾਈ, ਮੇਰੇ ਤੋਂ ਸੋਹਣਾ ਕੋਈ ਚੀਜ਼ ਨਹੀਂ ਹੈਗੀ ਬਈ ਜੀ। ਆਹ ਦੇਖੋ, ਐਦਾਂ ਦੇ ਪੀਸ ਗਰੰਟੀ ਦੇ ਨਾਲ, ਚੈਲੰਜ ਦੇ ਨਾਲ ਠੋਕ ਕੇ ਕਹਿੰਦੇ ਆ, ਕਿਸੇ ਪੰਜਾਬ ਦੀ ਦੁਕਾਨ ਤੇ ਅਜੇ ਆਏ ਨਹੀਂ। ਉਹ 2-2 ਮਹੀਨੇ ਪਿੱਛੇ ਚੱਲਦੇ ਆ ਦੁਕਾਨਦਾਰ ਸਾਡੇ ਨਾਲੋਂ। ਜੋ ਚੀਜ਼ਾਂ Matu Shree Dastar ਲਿਆ ਆ, ਇਹ ਰਿਕਾਰਡ ਨਹੀਂ ਟੁੱਟਣੇ ਕਿਸੇ ਤੋਂ ਬਾਈ। ਆਹ ਤਾਂ ਪੂਰਾ ਰਾਣੀ ਕਲਰ, ਮਹਾਰਾਣੀ। ਮੈਂ ਕਿਹਾ ਆਹ ਤਾਂ ਚਾਹੇ ਸਾਡੀ ਪਿੰਡ ਦੀ ਆਮ ਭੈਣ ਆ, ਸੂਟ ਲੈ ਜਾਵੇ, ਸਿਰ ਤੇ ਚੁੰਨੀ ਲੈ ਕੇ ਜਾਵੇ, ਵੱਡੇ ਵੱਡੇ NRIਆਂ ਨੂੰ ਫੇਲ ਕਰ ਦਊ।
ਉਹ ਫੇਰ ਤਾਂ ਹੋਣਾ ਹੀ ਆ, ਕਿਉਂਕਿ ਰੇਟ ਵੀ ਵਧੀਆ, ਚੀਜ਼ਾਂ ਰਾਇਲ ਕਲਾਸ। ਓਏ ਚੈੱਕ ਕਰੋ, ਪਿਓਰ ਬਾਟਮਾਂ, ਪਿਓਰ ਦੇ ਸੂਟ, ਇਹੋ ਜੀ ਵੈਰਾਈਟੀ ਨਹੀਂ ਕਿਤੋਂ ਮਿਲਣੀ। ਆ ਵੈਡਿੰਗ ਸੂਟ ਚੈੱਕ ਕਰੋ ਭਾਜੀ, Wedding suit pure heavy suit ਦੇ ਰਹੇ ਆ। ਇਹੋ ਜਿਹੇ ਡਿਜ਼ਾਈਨ, ਇਹੋ ਜੀ ਵੈਰਾਈਟੀ ਕਿਤੋਂ ਨਹੀਂ ਜੇ ਮਿਲਣੀ। ਆਹ ਚੱਕੋ ਜੀ, ਹੈਂਡ ਵਰਕ ਵਾਲੇ ਲਹਿੰਗੇ, ਜਿਹੜੇ ਬਾਜ਼ਾਰਾਂ ਦੇ ਵਿੱਚ 30 30 40 40 ਹਜ਼ਾਰ ਰੈਂਟ ਹੈ ਤੇ ਲੱਖ ਲੱਖ ਰੁਪਏ ਦਾ ਲਹਿੰਗਾ। ਚੱਕੋ, ਸਾਡੇ ਕੋਲ ਹੈਂਡ ਵਰਕ ਵਾਲਾ ਲਹਿੰਗਾ ਲੈ ਜਾਓ 8000 'ਚ। 8000 ਦੇ ਵਿੱਚ ਹੈਵੀ ਲਹਿੰਗਾ ਲੈ ਜਾਓ 8000 'ਚ।
ਉਹ ਬਾਜ਼ਾਰ 'ਚ ਕਿਰਾਏ ਲੈਣ ਚੱਲ ਜਾਓ, ਪੁੱਛਿਓ ਕਿਰਾਏ ਤੇ ਕਿੰਨੇ ਦਾ ਲਹਿੰਗਾ, 15,000 ਰੁਪਏ ਦਾ ਕਿਰਾਇਆ, ਤੇ ਸਾਡੇ ਕੋਲੋਂ 8000 'ਚ ਲੈ ਜਾਓ। ਰੰਗ ਤਾਂ ਇੰਨੇ ਜ਼ਿਆਦੇ ਸੋਹਣੇ ਸੋਹਣੇ ਆ, ਉਹ ਫਲੇਅਰ ਖੋਲ ਖੋਲ ਕੇ ਦੇਖੋ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਵੈਡਿੰਗ ਲਹਿੰਗੇ ਆਹ ਦੇਖੋ, ਪੂਰਾ ਸ਼ਾਹੀ ਡਿਜ਼ਾਈਨ ਆ, ਸ਼ਾਹੀ ਡਿਜ਼ਾਈਨ, ਮਹਾਰਾਣੀ ਡਿਜ਼ਾਈਨ ਕਹਿੰਦੇ ਇਹਨੂੰ। ਹਰ ਇੱਕ ਚੀਜ਼ਾਂ ਦੇ ਵਿੱਚ ਨੰਬਰ 1 Matu Shree Dastar ਬਾਘਾ ਪੁਰਾਣਾ।
ਆਹ ਚੈੱਕ ਕਰੋ।
ਪਾਰਟੀਆਂ ਵਾਲਾ ਵੀ ਦਿਖਾਓ ਲਹਿੰਗਾ, ਪਾਰਟੀਆਂ ਵਾਲਾ।
ਬਿਲਕੁਲ ਜੀ, ਪਾਰਟੀ ਵਾਲਾ ਲਹਿੰਗਾ ਦਿਖਾਣੇ ਆ। ਭੈਣ ਨੂੰ ਖੁਸ਼ ਕਰਤਾ, ਭੈਣ ਦੀਆਂ ਭੈਣਾਂ ਨੂੰ ਵੀ ਖੁਸ਼ ਕਰ ਦੇਣਾ, ਕਿਉਂਕਿ ਉਹਨਾਂ ਨੇ ਵਿਆਹ ਤੇ ਇਦਾਂ ਦੇ ਡਿਜ਼ਾਈਨਰ ਲਹਿੰਗੇ ਪਾਉਣੇ ਆ। ਓਏ ਹੈਂਡ ਵਰਕ ਦੇ ਲਹਿੰਗੇ ਜਿਹੜੇ 40-40 ਹਜ਼ਾਰ ਤੋਂ ਘੱਟ ਨਹੀਂ। ਚੱਕੋ, ਕੋਈ 10,000 ਦਾ, ਕੋਈ 15,000 ਦਾ, ਕੋਈ 16,000 ਦਾ ਹੈਵੀ ਹੈਵੀ ਲਹਿੰਗਾ ਜੀ।
ਦੇਖੋ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ। ਚਾਹੇ ਤੁਸੀਂ ਹੈਵੀ ਸੂਟ ਲੈਣੇ ਆ, ਹੈਵੀ ਤੁਸੀਂ ਲੈਣੇ ਆ ਲਹਿੰਗੇ, ਚਾਹੇ ਲੈਣੀਆਂ ਡਰੈਸਾਂ, ਤੇ ਬਹੁਤ ਵੱਡੀ ਆਫਰ 5 ਦਿਨ, 5 ਦਿਨਾਂ ਦੇ ਅੰਦਰ ਅੰਦਰ ਆ ਜਾਓ। ਐਦਾਂ ਦੇ ਲਹਿੰਗੇ ਟੌਪ ਦੇ ਡਿਜ਼ਾਈਨ ਕੌਡੀਆਂ ਦੇ ਭਾਅ ਦੇ ਦਿਆਂਗੇ।
ਭਾਜੀ 5500 ਰੁਪਏ ਦਾ ਲਹਿੰਗਾ ਚੈੱਕ ਕਰੋ, ਫੁੱਲ ਬਣਿਆ ਹੋਇਆ ਹੈਂਡ ਵਰਕ ਦੇ ਨਾਲ। ਆਹ ਚੈੱਕ ਕਰੋ ਜੀ, ਚਾਹੇ ਅੰਗੇਜਮੈਂਟ ਤੇ ਲਹਿੰਗਾ ਪਾਉਣਾ, ਪੂਰਾ ਹੈਵੀ ਲਹਿੰਗਾ ਬਾਜ਼ਾਰਾਂ ਦੇ ਵਿੱਚ 30-35 ਹਜ਼ਾਰ ਤੋਂ ਘੱਟ ਨਹੀਂ। ਆ ਵੀ ਤੁਸੀਂ 15,000 ਚ ਲੈ ਜਾਓ। ਭਾਜੀ ਅੱਧੋ ਅੱਧ ਰੇਟ ਕਰਤੇ ਆ।
ਲਓ ਜੀ, ਹੁਣ ਤੁਹਾਨੂੰ ਦਿੱਲੀ, ਮੋਹਾਲੀ, ਚੰਡੀਗੜ੍ਹ, ਬੰਬੇ ਜਾਣ ਦੀ ਨਹੀਂ ਲੋੜ, ਕਿਉਂਕਿ Matu Shree Dastar ਤੇ ਹਰ ਤਰ੍ਹਾਂ ਦੇ ਤੋਹਫੇ ਆ ਚੁੱਕੇ ਆ। ਦੇਖੋ ਵਨ ਪੀਸ ਡਰੈਸਾਂ ਬਾਜ਼ਾਰ 'ਚ ਆ ਕੇ 30 30 ਹਜ਼ਾਰ, 35 35 ਹਜ਼ਾਰ ਰੁਪਏ ਤੁਸੀਂ ਲਾਉਣੇ ਹੋ, ਇੱਥੇ ਕੋਈ 6000 ਦੀ, ਕੋਈ 8000 ਦੀ, ਕੋਈ 10,000 ਦੀ। ਆਹ ਦੇਖੋ ਪੂਰਾ ਡਾਇਮੰਡ ਦੇ ਨਾਲ ਲੱਦਿਆ ਪਿਆ ਪੀਜ਼ਾ, ਡਾਇਮੰਡ ਦੇ ਨਾਲ ਲੱਦਿਆ ਪਿਆ। ਕਲਰ ਲਾਈਟ ਵੀ ਮਿਲ ਜਾਣੇ ਆ, ਕਲਰ ਤੁਹਾਨੂੰ ਡਾਰਕ ਵੀ ਮਿਲ ਜਾਣੇ ਆ। ਮਤਲਬ ਇੱਕੋ ਹੀ ਛੱਤ ਹੇਠਾਂ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਦਵਾਂਗੇ।
ਦੇਖੋ ਜੀ, ਚੈੱਕ ਕਰੋ ਫਲੇਅਰ, ਆਹ ਚੈੱਕ ਕਰੋ ਹੈਂਡ ਵਰਕ ਦੇ ਨਾਲ ਮੜੀ ਹੋਈ ਡਰੈਸ, ਬਾਜ਼ਾਰਾਂ 'ਚ 30-35 ਹਜ਼ਾਰ ਤੋਂ ਘੱਟ ਨਹੀਂ। ਚੱਕੋ, ਅਸੀਂ ਸਿਰਫ ਦੇਣੀ ਆ 6000 ਦੇ ਵਿੱਚ, 6000 'ਚ ਹੈਵੀ ਹੈਵੀ ਡਰੈਸਾਂ। ਉਹ ਚਾਹੇ ਕਲਰ ਬਲੈਕ ਲੈ ਲਓ, ਬਲੈਕ ਦੇ ਵਿੱਚ ਵੀ ਸਾਡੇ ਕੋਲ ਟੌਪ ਦੀਆਂ ਡਰੈਸਾਂ। ਹੁਣ ਛੇਤੀ ਛੇਤੀ ਕਰੋ, ਮੋਗਾ ਰੋਡ ਬਾਘਾ ਪੁਰਾਣਾ ਆ ਜਾਓ। ਵੈਰਾਈਟੀਆਂ ਅਸੀਂ ਦੇਤੀਆਂ ਨਾ, ਤੁਹਾਨੂੰ ਕਿਤੋਂ ਨਹੀਂ ਮਿਲਣੀਆਂ।
ਦੇਖੋ ਜੀ, ਸਾਡੇ ਕੋਲ ਸ਼ਰਾਰੇ ਸੂਟ ਵੀ ਹੈਗੇ ਆ, ਸਾਡੇ ਕੋਲ ਸਲਵਾਰ ਸੂਟ ਵੀ ਹੈਗੇ ਆ, ਉਹ ਸਾਡੇ ਕੋਲ ਪਜਾਮੀ ਸੂਟ ਵੀ ਹੈਗੇ ਆ, ਸਾਡੇ ਕੋਲ ਰੰਗ ਸਾਰੇ ਆ। ਆਹ ਦੇਖੋ ਸ਼ੀਸ਼ਿਆਂ ਵਾਲਾ ਪੂਰਾ ਚਮ ਚਮ ਕਰਦਾ, ਵਿਆਹ ਤੇ ਪਾ ਕੇ ਜਾਉਂਗੇ ਤਾਂ ਮਜ਼ਾ ਆਊਗਾ। ਇਹਨੂੰ ਪਲਾਜੋ ਸੂਟ ਕਹਿੰਦੇ ਆ। ਆਹ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ, ਮੈਂ ਕਹਿੰਦਾ ਜੀ ਪੂਰੇ ਨਜ਼ਾਰੇ। ਪੀਸ ਤਾਂ ਸੋਹਣੇ ਆ, ਹਰ ਇੱਕ ਦੇ ਪਾਇਆ ਜਚੂ, ਪਰ ਵੱਡਾ ਫਾਇਦਾ 5 ਦਿਨ ਚ ਕੀ ਹੋਣਾ, ਰੇਟ ਬਹੁਤ ਘੱਟ ਆ। ਵਿਆਹ ਭਾਵੇਂ ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਚ ਆ, ਪਰ ਇਹਨਾਂ 5 ਦਿਨਾਂ 'ਚ ਆ ਜਾਓ, ਦਾਜਬਰੀ ਬਣਾ ਲਓ, ਲੱਖਾਂ ਰੁਪਏ ਤੁਹਾਡੇ ਬਚਾ ਕੇ ਦੇਣੇ ਆ, ਇਸ ਗੱਲ ਦਾ ਅਸੀਂ ਵਾਅਦਾ ਕਰਦੇ ਆ। ਰੰਗ ਵੀ ਦੇਖੀ ਜਾਓ, ਚੀਜ਼ਾਂ ਦੇਖੀ ਜਾਓ। ਆ ਹੇਠਾਂ ਦੇਖੋ ਪਹੁੰਚ ਤੇ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਕੀਤਾ। ਆ ਸ਼ਰਟ ਚੈੱਕ ਕਰ ਲਓ, ਬੈਕ ਚੈੱਕ ਕਰ ਲਓ, ਬਾਹਾਂ ਚੈੱਕ ਕਰ ਲਓ, ਕੱਲੀ ਕੱਲੀ ਚੀਜ਼ ਲੱਦੀ ਪਈ ਆ। ਬਾਈ ਆਹ ਤਾਂ ਨਜ਼ਰ ਨਾ ਲੱਗੇ ਡਿਜ਼ਾਈਨ ਆ।
ਬਿਲਕੁਲ ਜੀ ਭਾਜੀ, ਸਾਡੇ ਕੋਲੇ ਹਰ ਇੱਕ ਚੀਜ਼ ਮਿਲ ਜਣੀ ਹੈ। ਲਹਿੰਗੇ, ਸੂਟ, ਸ਼ਰਾਰੇ ਗਰਾਰੇ, ਲੈਣ ਦੇਣ ਕਰਨਾ, ਦਾਜਵਰੀ ਬਣਾਉਣਾ, ਕੁੜੀ ਦੇ ਸੂਟ ਬਣਾਉਣੇ ਆ, ਚਾਹੇ ਤੁਸੀਂ ਮੁੰਡੇ ਨੇ ਆਪਦੇ ਵਿਆਹ ਲਈ ਕੱਪੜਾ ਖਰੀਦਣਾ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਸਾਰਾ ਕੁਝ ਇੱਕ ਛੱਤ ਹੇਠਾਂ ਦਵਾਂਗੇ ਤੁਹਾਨੂੰ। ਹੈਂਡਲੂਮ ਤੱਕ ਜੇ ਤੁਸੀਂ ਕੰਬਲ ਲੈਣੇ ਦਾਜਵਰੀ ਵਾਸਤੇ, ਸਾਰਾ ਕੁਝ ਹੀ ਸਾਡੇ ਕੋਲੇ ਇੱਕ ਛੱਤ ਹੇਠਾਂ ਅਵੇਲੇਬਲ ਆ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਬਾਘਾ ਪੁਰਾਣਾ ਮੋਗਾ ਰੋਡ ਤੇ ਬਾਰ-ਬਾਰ ਆ ਜਾਓ, ਤੁਹਾਡੇ ਦੁੱਗਣੇ ਫਾਇਦੇ ਹੋਣਗੇ।
ਆ ਜਾਓ ਛੇਤੀ। 1 ਲੱਖ ਵਾਲਾ ਕੱਪੜਾ 40,000 ਚ, 2 ਲੱਖ ਵਾਲਾ ਕੱਪੜਾ 80,000। ਜਲਦੀ ਪਹੁੰਚ ਜਾਓ, ਤੁਹਾਡੀ ਉਡੀਕ ਕਰ ਰਹੇ ਹਾਂ ਜੀ ਅਸੀਂ। ਆਉਣਾ ਕਿੱਥੇ ਆ ਤੁਸੀਂ? Matu Shree Dastar, Bagha Purana, Moga road. Number screen ਤੇ, ਕੋਈ ਜਾਣਕਾਰੀ ਲਈ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।